ਹਾਂਜੀ ਦੋਸਤੋ, ਕੀ ਹਾਲ ਨੇ? ਹੋਰ ਬਾਈ, ਮਾਲ ਪਸ਼ੂ ਸਾਰਿਆਂ ਦਾ ਠੀਕ ਠਾਕ ਹੈ? ਤੇ ਅੱਜ ਆਪਾਂ ਤੁਹਾਨੂੰ ਗੱਲ ਦੱਸਦੇ ਆਂ ਵੀ ਬੱਕਰੀਆਂ ਦਾ ਕਿੱਤਾ ਬੰਦੇ ਬਹੁਤ ਕਰ ਰਹੇ ਆ, ਹਨਾ। ਨਵੇਂ ਬੰਦੇ ਵੀ ਆ ਰਹੇ ਆ, ਵਿੱਚ ਆ ਵੀ ਰਹੇ ਆ, ਜਾ ਵੀ ਰਹੇ ਆ ਸਾਰੇ। ਮੰਨ ਲਾ ਵੀ ਨਾ ਵਿੱਚ ਵਿੱਚ ਤਾਂ ਯਾਰ ਨਾ ਮੈਂ ਇਹ ਗੱਲ ਜਾਣਦਾ ਵੀ ਇੰਨੀਆਂ ਨੈੱਟ 'ਤੇ ਵੀਡੀਓ ਚੱਲਦੀਆਂ, YouTube 'ਤੇ ਬੱਕਰੀਆਂ ਬਾਰੇ, ਮੰਡੀਆਂ 'ਚ ਟ੍ਰੇਨਿੰਗਾਂ ਦੀਆਂ ਵੀਡੀਓ ਵਿੱਚ ਆਈ ਜਾਂਦੀਆਂ ਨੇ, ਇੰਸਟਾਗ੍ਰਾਮ 'ਤੇ ਆਈ ਜਾਂਦੀਆਂ ਨੇ ਵੀ ਐਂ ਕਰੋ, ਐਂ ਕਰੋ, ਐਂ ਕਰੋ, ਵੀ ਬੰਦੇ ਯਾਰ ਫੇਰ ਵੀ ਨਹੀਂ ਸੁਣਦੇ ਵਿੱਚ, ਮੰਨ ਲਾ ਜਿਹੜੇ ਬੱਕਰੀਆਂ ਦਾ ਕੰਮ ਕਰ ਰਹੇ ਆ, ਹਨਾ। ਤੇ ਮੈਂ ਤੁਹਾਨੂੰ ਦੱਸਦਾ ਵੀ ਹੁਣ ਜਿਹੜਾ ਆਉਣ ਵਾਲਾ ਸਿਸਟਮ ਹੈ ਬੱਕਰੀਆਂ ਦਾ, ਹੁਣ ਮੈਨੂੰ ਐਂ ਲੱਗਦਾ, ਮੈਂ ਕੱਲ੍ਹ ਵੀਡੀਓ ਵੇਖੀ ਸੀ ਇੱਕ, ਉਹੀ ਬੰਦੇ ਤਾਂ ਬੱਕਰੀਆਂ ਦੇ ਕੰਮ ਨੂੰ ਤਾਂਹ ਚੱਕਣ ਵਾਲੇ ਐ, ਉਹੀ ਬੰਦਿਆਂ ਨੇ ਅੱਜ ਫਾਰਮਰ ਦਾ ਫਾਰਮ ਹੀ ਵਿਕਾਊ ਕਰਤਾ। ਕਹਿੰਦੇ ਆਉਣ ਵਾਲਾ ਦੌਰ ਭੇਡਾਂ ਦਾ, ਹੁਣ ਭੇਡਾਂ 'ਚ ਵੜ ਜਾਣਗੇ ਲੋਕ, ਤੁਹਾਡੇ ਕੋਲ ਹੀ ਹੈ। ਬੱਕਰੀਆਂ ਦਾ ਕੰਮ ਐਡੀ ਛੇਤੀ ਫੇਲ ਹੋ ਗਿਆ ਯਾਰ, ਚੱਲਦੇ ਨੂੰ ਕਿੰਨਾ ਟਾਈਮ ਹੋਇਆਗਾ, ਵੀ ਉਹ ਬੰਦਿਆਂ ਨੇ ਫਾਰਮ ਦਾ ਫਾਰਮ ਵਿਕਾਊ ਕਰਤਾ ਤੇ ਭੇਡਾਂ ਵਾਲੇ ਪਾਸੇ ਆ ਰਹੇ ਆ। ਕਹਿੰਦੇ ਵੀ ਉਹ ਜਦੋਂ ਬੰਦੇ ਨੇ ਪੁੱਛਿਆ, ਕਹਿੰਦਾ ਬਾਈ ਹੁਣ, ਕਹਿੰਦਾ ਬੱਕਰੀਆਂ ਵਿਕਾਊ ਕਾਹਤੋਂ ਕਰਤੀਆਂ? ਕਹਿੰਦਾ ਬਾਈ ਹੁਣ ਆਉਣ ਵਾਲਾ ਦੌਰ ਭੇਡਾਂ ਦਾ। ਤੁਸੀਂ ਦੇਖੀ ਵੀ ਹੋਊ ਵੀਡੀਓ ਵੀ ਉਹੀ ਬੰਦੇ ਛਾਲਾਂ ਮਾਰਦੇ ਸੀਗੇ, ਬੱਕਰੀਆਂ 'ਚ ਬੜਾ ਫਾਇਦਾ ਜੀ, ਐਂ ਐ ਬਹੁ ਆ, ਕਿੰਨੀਆਂ ਛਾਲਾਂ ਮਾਰਦੇ ਸੀਗੇ। ਅੱਜ ਉਹੀ ਬੰਦੇ ਮੰਨ ਕੇ ਚਲੋ ਭੱਜ ਗਏ ਬੱਕਰੀਆਂ ਤੋਂ, ਭੇਡਾਂ ਵਾਲੇ ਪਾਸੇ ਆ ਗਏ। ਚਲੋ ਉਹ ਅਗਲੇ ਦੀ ਮਨ ਦੀ ਸ਼ੰਖ ਹੈ ਯਾਰ, ਆਪਾਂ ਕੁਛ ਨਹੀਂ ਕਹਿ ਸਕਦੇ, ਹਨਾ। ਵੀ ਊਂ ਮੈਂ ਗੱਲ ਵੈਸੇ ਕਰਦਾ ਵੀ ਵਿੱਚ ਵਿੱਚ ਨਾ, ਵਿੱਚ ਤਾਂ ਬੰਦਿਆਂ ਨੇ ਕੀ ਕਰਿਆ, ਅਗਲਾ ਹੁਣ ਗਾਹਕ ਆਉਂਦੇ ਆ ਮੇਰੇ ਕੋਲੇ, ਬਾਈ ਯਾਰ ਕਿੰਨੇ ਪੈਸੇ ਲਾਉਣੇ ਆ ਬੱਕਰੀ, ਨਵਾਂ ਬੰਦਾ ਹੈ, ਮੰਨ ਲਾ ਜਿਵੇਂ ਬਾਈ ਯਾਰ 10-15 ਹਜ਼ਾਰ ਰੁਪਈਆ ਲਾਉਣਾ। 10-15 ਹਜ਼ਾਰ ਵਾਲੀ ਬੱਕਰੀ ਆ ਨਾ ਤੁਹਾਨੂੰ ਅੱਜ ਕਮਾਈ ਦੇਵੇ ਵੀਰੇ, ਨਾ ਦੇਵੇ ਕੱਲ੍ਹ। ਬੱਕਰੀ ਚੰਗੀ, ਕਿਉਂ ਰੇਟ ਉੱਚੇ ਹੋਈ ਜਾਂਦੇ ਆ ਬਾਈ, ਰੇਟ ਉੱਚੇ ਹੀ ਨੇ। ਜਿਹੜੀ ਵਧੀਆ ਸੋਹਣੀ ਸੁਨੱਖੀ ਚੰਗੀ ਬੱਕਰੀ ਹੈ, ਉਹ ਬਾਈ 20 ਤੋਂ ਪਲੱਸ ਟੱਪ ਗਈ। ਐਂ ਤਾਂ ਬਾਈ ਸਿਰਾ ਹੀ ਨਹੀਂ ਹੈਗਾ ਫਿਰ, ਸਿਰਾ ਤਾਂ ਐਂ ਤਾਂ 50, 60 ਲੱਖ ਜਿੰਨੀਆਂ ਮਰਜ਼ੀ ਲੈ ਲਓ ਮਹਿੰਗੀ। ਜਿਹੜੀ ਨੋਰਮਲ ਜੀ ਬੱਕਰੀ ਹੈ, ਵਧੀਆ ਮੰਨ ਲਾ ਫਾਇਦਾ, ਵਧੀਆ ਚੰਗੇ ਬੱਚੇ ਦੇਣ ਵਾਲੀ ਹੈ, ਉਹ ਬੱਕਰੀ ਤੇ ਲੱਗਣ ਲੱਗ ਗਿਆ ਹੁਣ 20, 25, 30 ਹਜ਼ਾਰ ਰੁਪਈਆ ਵੀਰੇ। ਇਸੇ ਕਰਕੇ ਮੈਂ ਪਹਿਲਾਂ ਵੀ ਬਥੇਰੀਆਂ ਵੀਡੀਓ ਪਾਈਆਂ ਵੀ ਜੇ ਤੁਸੀਂ ਬੱਕਰੀਆਂ ਦਾ ਕੰਮ ਸ਼ੁਰੂ ਕਰਨਾ, ਚੰਗੀ ਬੱਕਰੀ ਲਓ। ਹੁਣ ਮੈਂ ਲੈ ਰੱਖੀਆਂ, ਮੇਰੇ ਕੋਲੇ ਵਿੱਚ ਹੈਗੀਆਂ ਬਾਈ ਲਿੱਸੀਆਂ ਜੀਆਂ ਤੇ ਮੰਨ ਲਾ ਵਿੱਚ ਬੇਲੀਆਂ ਜੀਆਂ। ਮੈਂ ਤਾਂ ਬਈ ਹੌਲੀ ਹੌਲੀ ਛਾਂਟੀ ਕਰੀ ਜਾਂਦਾ, ਹੁਣ ਕੱਢੀ ਜਾਂਦਾ ਉਹਨਾਂ ਨੂੰ, ਬਦਲਾ ਸਦਲੀ ਕਰੀ ਜਾਂਦਾ। ਚੰਗੀਆਂ ਮੰਨ ਲਾ ਲੈ ਲੈਂਦੇ ਹਾਂ, ਪੁਰਾਣੀ ਮਾੜੀ ਵੇਚ ਦਿੰਦੇ ਹਾਂ। ਜਿਹੜੀ ਕੁਛ ਲਿੱਸੀ ਲਾਮੀ ਆ, ਪੱਕੜ ਆ ਬੱਕਰੀ, ਵੀ ਨਹੀਂ ਵੱਧਦੀ ਫੁੱਲਦੀ, ਨਾ ਕੋਈ ਉਹਨੇ ਨਵੇਂ ਦੁੱਧ ਹੋਣਾ, ਉਹੋ ਜਿਹੀਆਂ ਬੱਕਰੀਆਂ ਰੱਖਣ ਦਾ ਕੋਈ ਫਾਇਦਾ ਨਹੀਂ ਬਾਈ। 6 ਮਹੀਨੇ ਮੂੰਹ ਮੰਨੀ ਵੇਖੋ, ਜੇ ਬੱਕਰੀ ਰਹਿੰਦੀ ਰਹਿੰਦੀ ਨਹੀਂ, ਮਹਿੰਗੀ ਸਸਤੀ ਟਪਾ ਕੇ ਉਹਨੂੰ ਉਹਦੀ ਥਾਂ 'ਤੇ ਹੋਰ ਪੱਠ ਲੈ ਲਓ, ਉਹ ਵਧੂਗੀ। ਜੇ ਭਰੂਣ ਪੱਠ ਬੱਕਰੀ ਵੱਟੇ ਮਿਲਦੀ ਹੈ ਨਾ, ਉਹ ਵਧੂ ਫੁੱਲੂਗੀ, ਕਮਾਈ ਵੀ ਦੇਊ। ਜਿਹੜੀ ਬੱਕਰੀ ਨੇ ਹੁਣ ਬਾਈ ਯਾਰ ਲਿੱਸੀ ਹੈ, ਲਿੱਸੀ ਲਾਮੀਆਂ ਟੁੱਟੀ ਹੋਈ ਬੱਕਰੀ ਹੈ, ਜੇ ਨਹੀਂ ਗੱਭਣ ਰਹੀ, ਉਹ ਬੱਕਰੀ ਨੂੰ ਕੱਢਣ 'ਚ ਫਾਇਦਾ, ਮਹਿੰਗੀ ਸਸਤੀ ਟਪਾ ਦੇ ਬਾਈ, ਰੱਖੇ ਨਾ। ਤੇ ਦੂਜਾ ਨੰਬਰ ਇਹ ਹੈ ਵੀ ਜਿਹੜੇ ਮੇਰੇ ਵੀਰ ਬੱਕਰੀਆਂ ਦਾ ਕੰਮ ਮੰਨ ਲਾ ਕਰਨਾ ਚਾਹੁੰਦੇ ਆ ਬਾਈ, ਵੀ ਬੱਕਰੀ ਤੁਸੀਂ ਕਰ ਵੀ ਰਹੇ ਆ, ਬੱਕਰੀਆਂ ਤੁਸੀਂ ਲਓ ਇੱਕ ਜੋੜ ਦੀਆਂ ਬਾਈ, ਐਂ ਜਮਾਂ ਇੱਕੋ ਜਿਹਾ ਰਵਾ ਹੋਵੇ ਵੀ ਹਾਂ ਇਹ ਬੱਕਰੀ ਉਹਦੇ ਨਾਲ ਮੇਰੀ ਮਿਲਦੀ ਜੁਲਦੀ ਆ। ਵਧੀਆ ਪੱਠਾਂ ਦੀਆਂ ਜੋੜੀਆਂ ਬਣੀਆਂ ਹੋਣ, ਜਿਵੇਂ ਆਪਾਂ ਨੂੰ ਪੁਰਾਣੇ ਬੰਦੇ ਦਿਖਾਉਂਦੇ ਆ ਬਾਈ ਵੀ ਆਹ ਸਾਡੇ ਕੋਲ ਦੋ ਇੱਕੋ ਜਿਹੀਆਂ ਨੇ, ਵੀ ਆਹ ਸਾਡੇ ਕੋਲ ਦੋ ਇੱਕੋ ਜਿਹੀਆਂ, ਵਧੀਆ ਭੈਣਾਂ ਨੇ ਇਹ ਜਾਂ ਜੋੜੀ ਬਣਾਈ ਹੈ। ਚੰਗੀਆਂ ਬੱਕਰੀਆਂ, ਚੰਗਾ ਇੱਕ ਜੋੜ ਦਾ ਮਾਲ ਹੋਵੇ, ਸੋਹਣਾ ਮਾਲ ਹੋਵੇ ਤੇ ਵਧੀਆ ਬੱਚੇ ਸੇਲ ਹੁੰਦੇ। ਤੇ ਮੇਨ ਗੱਲ ਜਿਹੜੀ ਉਹ ਬਰੀਡਰ ਚੰਗਾ ਹੋਵੇ, ਮੇਨ ਗੱਲ ਹੈ ਜਿਹੜੀ ਬੱਕਰਾ ਚੰਗਾ ਹੋਵੇ। ਹੁਣ ਕਿਸੇ ਬੰਦੇ ਨੇ ਮੈਨੂੰ ਵੀਡੀਓ ਪਾਈ ਲੈ, ਹੁਣ ਮੈਂ ਨਾਂ ਕੀ ਲਵਾਂ ਬੰਦੇ ਦਾ ਉਹਦਾ ਯਾਰ, ਵੀ ਬੰਦੇ ਨੇ ਬੱਕਰਾ ਦਿੱਤਾ ਬਰੀਡਰ ਬਣਨ ਵਾਸਤੇ। ਜੇ ਹੁਣ ਮੇਰੇ ਕੋਲੇ ਬਾਈ ਕੋਈ ਐਡਾ ਚੰਗਾ ਬਰੀਡਰ ਵੱਡਾ ਤਾਂ ਹੈ ਨਹੀਂ, ਬੱਚੇ ਮੈਂ ਰੱਖ ਛੱਡਿਆ, ਪਾਲੀ ਜਾਂਦਾ ਹੌਲੀ ਹੌਲੀ, ਮਤਲਬ 6 ਮਹੀਨਿਆਂ 'ਚ ਯਾਰ ਆਪਾਂ ਤਿਆਰ ਕਰ ਦਿਆਂਗੇ ਆਉਣ ਵਾਲੇ ਸਮੇਂ 'ਚ ਬੱਕਰੇ ਪੂਰੇ ਸਿਰੇ ਦੇ ਬਰੀਡਰ। ਤੇ ਮੰਨ ਲਾ ਐਡਾ ਚੰਗਾ ਹੈ ਨਹੀਂ, ਮੈਂ ਐਵੇਂ ਝੂਠ ਮਾਰੀ ਜਾਵਾਂ ਮੇਰੇ ਕੋਲ ਬਾਹਲਾ ਚੰਗਾ ਬਰੀਡਰ ਆ, ਵੀ ਹੌਲੀ ਹੌਲੀ ਬਣ ਜਾਂਦੇ ਹੁੰਦੇ ਹਨਾ। ਤੇ ਚੰਗਾ ਬਰੀਡਰ ਰੱਖੋ, ਚੰਗੀਆਂ ਬੱਕਰੀਆਂ ਰੱਖੋ। ਬਾਹਲੇ ਬੰਦੇ ਕੀ ਕਰਦੇ ਆ ਨਾ, 10-15 ਹਜ਼ਾਰ ਵਾਲੀ ਬੱਕਰੀ ਖਰੀਦਦੇ ਆ, ਜਿਹਨੂੰ ਤਾਂ ਆ ਗਿਆ ਹਿਸਾਬ, ਉਹ ਤਾਂ ਬਈ 10,000 ਵਾਲੀ ਬੱਕਰੀ 'ਚੋਂ ਵੀ ਕਮਾਈ ਕਰ ਲੂਗਾ ਯਾਰ। ਮੇਨ ਗੱਲ ਹਿਸਾਬ ਆਉਣ ਵਾਲੀ ਦੀ ਹੁੰਦੀ ਆ ਬਿਜ਼ਨਸ ਦੇ ਵਿੱਚ, ਕੋਈ ਵੀ ਬਿਜ਼ਨਸ ਹੈ, ਹਿਸਾਬ ਆਉਣਾ ਜ਼ਰੂਰੀ ਹੁੰਦਾ ਉਹਦੇ ਵਿੱਚ ਆਪਾਂ ਨੂੰ, ਤਰੀਕਾ ਜਿਹਨੂੰ ਤਰੀਕਾ ਕਹਿੰਦੇ ਆ, ਉਹ ਜ਼ਰੂਰੀ ਹੁੰਦਾ ਗਾ ਹੈਂ। ਤੇ ਮੈਂ ਤੁਹਾਨੂੰ ਗੱਲ ਹੋਰ ਦੱਸਦਾ ਵੀ ਮਾਲ ਵਧੀਆ ਰੱਖਿਆ ਕਰੋ, ਬੱਕਰੀਆਂ ਚੰਗੀਆਂ। ਤੇ ਵਿੱਚ ਕਿਤੇ ਮੰਨ ਕੇ ਚੱਲੋ ਮਾਲ ਆਪਾਂ ਜੇ ਹੁਣ 20 ਬੱਕਰੀਆਂ ਰੱਖੀਆਂ, 20 ਦੇ ਵਿੱਚੋਂ ਬਈ ਚਾਰ ਤਾਂ ਬਰਬਰੀਆਂ ਨੇ, ਉਹ ਵੀ ਪਿਓਰ ਵੀ ਨਹੀਂ ਬਰਬਰੀਆਂ, ਬੇਲੜੀਆਂ। ਕਿਸੇ ਦੇ ਸਿੰਗ ਕਿਵੇਂ ਜੇ ਹੈ, ਕੋਈ ਦੇ ਕੰਨ ਡਿੱਗੇ ਹੈ, ਕੋਈ ਬਾਹਲੇ ਵੱਡੇ ਕੱਦ ਦੀ ਹੈ, ਕੋਈ ਘੋਨੀ ਹੈ, ਕੋਈ ਖੜੇ ਕੰਨਾਂ ਵਾਲੀ ਹੈ, ਕੋਈ ਬੀਟਲ ਦੇ ਵਿੱਚ ਦੇਸੀ, ਅੱਧੀ ਦੇ ਵਿੱਚ ਦੋ ਚਾਰ ਦੇਸੀ ਰੱਖ ਛੱਡੀਆਂ ਨੇ, ਵਿੱਚ ਬੇਲੜੀਆਂ ਹੀ ਹੈ, ਵਿੱਚ ਬਾੜਲੀਆਂ ਲਿਆ ਕੇ ਬਾਈ ਉਦੋਂ ਸਿਸਟਮ ਫੇਲ ਹੋ ਜਾਂਦਾ। ਮੈਂ ਦੇਖਿਆ ਗਾ, ਉੱਥੇ ਗਾਹਕ ਹੀ ਨਹੀਂ ਖੜਦਾ, ਅਗਲਾ ਕਹਿੰਦਾ ਯਾਰ ਕੋਈ ਚੰਗੀ ਤਾਂ ਦੀਂਹਦੀ ਨਹੀਂ। ਜੇ ਤੁਹਾਡੇ ਕੋਲੇ ਪੰਜ ਚੰਗੀਆਂ ਤੇ ਤਿੰਨ ਮਾੜੀਆਂ ਨੇ ਨਾ, ਉਹ ਤਿੰਨ ਹੀ ਮਾੜੀਆਂ ਮਾਲ ਦੀ ਡੰਡ ਲਾ ਦਿੰਦੀਆਂ ਨੇ। ਮੇਰੇ ਕੋਲ ਇੰਨੇ ਮਾਲ 'ਚ ਨਾ ਦੋ ਹੀ ਪਸ਼ੂ ਮਾੜੇ ਨੇ ਤੇ ਗਾਹਕ ਨਹੀਂ ਖੜਦਾ ਬਾਈ, ਗਾਹਕ ਮੁੜ ਜਾਂਦਾ। ਗਾਹਕ ਕਹਿੰਦਾ ਯਾਰ ਬੱਕਰੀਆਂ ਅਸਲ ਹੈ ਹੀ ਨਹੀਂ ਯਾਰ, ਠੀਕ ਨਹੀਂ ਮਾਲ, ਚੰਗਾ ਨਹੀਂ। ਐ ਮਾੜਾ ਪਸ਼ੂ ਲੈ ਕੇ ਬਹਿ ਜਾਂਦਾ ਬਾਈ, ਮੱਝ, ਗਾਂ, ਬੱਕਰੀ ਕੁਛ ਵੀ ਆ ਯਾਰ। ਇਸੇ ਕਰਕੇ ਮੈਂ ਤੁਹਾਨੂੰ ਕਹਿਣਾ ਵੀ ਵਧੀਆ ਮਾਲ ਰੱਖੋ ਚੋਟੀ ਦਾ, ਚੰਗਾ ਇੱਕ ਮੇਲ ਦਾ ਮਾਲ ਹੋਵੇ। ਜੇ ਬਰਬਰੀਆਂ ਰੱਖਣੀਆਂ ਰੱਖ ਸਕਦੇ ਹੋ, ਵਧੀਆ ਚੰਗੀਆਂ ਰੱਖ ਸਕਦੇ ਹੋ, ਮਾੜੀ ਬਰਬਰੀ ਨਾ ਰੱਖੋ। ਜੇ ਬਰਬਰੀਆਂ ਵੀ ਰੱਖਣੀਆਂ ਨੇ ਨਾ, ਵਧੀਆ ਚੰਗੀਆਂ ਘੋਨੀਆਂ ਬਰਬਰੀਆਂ ਰੱਖੋ ਲੈ ਕੇ। ਤੇ ਜੇ ਤੁਸੀਂ ਰੱਖਣੀਆਂ ਅੱਡ ਰੱਖ ਲਓ, ਉਹਨਾਂ ਦਾ ਪੋਸ਼ਣ ਅੱਡ ਬਣਾ ਦਿਓ, ਬੀਟਲ ਦਾ ਅੱਡ ਬਣਾ ਦਿਓ ਤੁਸੀਂ, ਫੇਰ ਲੋਟ ਹੈ। ਜੇ ਤੁਸੀਂ ਬੀਟਲ ਵਧੀਆ, ਕੰਨ ਕੁੰਨ, ਕੰਨਾਂ ਦੀ ਲੈਂਥ ਆ ਗਈ, ਮੰਨ ਲਾ ਲੰਬਾਈ ਆ ਗਈ, ਉਚਾਈ ਆ ਗਈ। ਉਚਾਈ ਤਾਂ ਚੱਲ ਬਈ 35-36 ਇੰਚ ਦੀ ਬੱਕਰੀ ਲੈਂਦਾ ਨਵਾਂ ਬੰਦਾ। ਤੇ ਜਿਹੜੇ ਵੱਡੀਆਂ ਬੱਕਰੀਆਂ ਨੂੰ ਹੱਥ ਪਾਉਂਦੇ ਆ, 38, 39, 42 ਇੰਚੀ ਲੈ ਲਈਏ ਜੀ ਨਵਾਂ ਬੰਦਾ, ਉਹ ਬੰਦਾ ਕਾਮਯਾਬ ਨਹੀਂ ਬਾਈ। ਠੀਕ ਹੈ, ਕਿਉਂ ਹੁਣ ਵੱਡੀ ਬੱਕਰੀ ਨੂੰ ਹੱਥ ਪਾਵਾਂਗੇ, ਉਹ ਪਤਾ ਵੀ ਯਾਰ 40-50 ਹਜ਼ਾਰ ਦੀ ਮਿਲੂ। ਹੁਣ ਵਿੱਚ ਵਿੱਚ ਬੰਦਿਆਂ ਨੇ ਬਾਈ 30-30 ਹਜ਼ਾਰ ਦੀਆਂ ਲੈ ਕੇ ਬੱਕਰੀਆਂ 15 15, 16 16 ਦੀਆਂ ਵੇਚੀਆਂ ਨੇ, ਵਧੀਆ ਬੰਦਿਆਂ ਤੋਂ ਲੈ ਕੇ, ਚੰਗੇ ਬੰਦਿਆਂ ਤੋਂ ਲੈ ਕੇ, ਨਾਮੀ ਬੰਦਿਆਂ ਤੋਂ। 40 40, 45 45, 50 50 ਹਜ਼ਾਰ ਦੀਆਂ ਬੱਕਰੀਆਂ ਲੈ ਕੇ 15 15, 10 10, 17, ਆਪਣਾ 15, 17, 18 ਦੇ ਘਰਾਂ 'ਚ ਵੇਚੀਆਂ ਨੇ ਬਾਈ। ਜਦੋਂ ਯਾਰ ਪਤਾ ਹੈ ਵੀ ਜਿਹੜੇ ਬੰਦੇ ਦਾ ਚੱਲ ਗਿਆ ਨਾ ਬੱਕਰੀ ਪਾਲਣ 'ਚ, ਉਹ ਤਾਂ ਆਪਣਾ ਲੱਖ ਦੀ ਵੇਚਦੇ ਯਾਰ, ਉਹਦੇ ਭਾਅ ਦਾ ਤਾਂ ਸਿਉਣਾ ਹੈ। ਜਿਹੜਾ ਹੁਣ ਨਵਾਂ ਬੰਦਾ, ਉਹ ਬਈ ਕਿਵੇਂ ਵੇਚ ਦੂ 45,000 ਦੀ ਬੱਕਰੀ? ਭਲਾ 50 ਦੀ ਤੂੰ ਯਾਰ ਮੇਰੇ ਸਾਹਮਣੇ ਲਿਆ, ਜਮਾਂ ਨਹੀਂ ਲੈਂਦਾ। ਅਗਲਾ ਕਹਿ ਜਾਂਦਾ ਯਾਰ ਵੀ ਨਹੀਂ ਬਾਈ ਯਾਰ, ਜਿਹਦਾ ਨਾਂ ਚੱਲਦਾ ਨਾ, ਜਿਹੜੇ ਬੰਦੇ ਦਾ ਨਾਂ ਕੇਰਾਂ ਚੱਲ ਗਿਆ, ਕਿਸੇ ਕੰਮ 'ਚ ਹੀ ਚੱਲ ਗਿਆ ਯਾਰ, ਉਹ ਬੰਦਾ ਤਾਂ, ਜਿਹੜੇ ਬੰਦੇ ਦਾ ਨਾਂ ਚੱਲ ਗਿਆ, ਉਹ ਬੰਦਾ ਦਾ ਮੰਨ ਲਾ ਜੇ ਪਸ਼ੂ 20,000 ਦਾ ਨਾ, ਤੇ 20,000 ਰੁਪਈਆ ਉਹਦੇ ਨਾਮ ਦਾ ਦੇਣਾ ਪਊ ਆਪਾਂ ਨੂੰ ਵੀ ਇਹ ਬੰਦੇ ਦਾ ਨਾਂ ਚੱਲਦਾ ਹੈ। ਕਿਉਂ ਜਾਵਾਂਗੇ ਵੀ ਉਹਦੇ ਕੋਲ ਆਪਾਂ ਹੀ ਲੈਣ ਫਿਰ, ਅਗਲਾ ਤਾਂ ਆਪਣੇ ਘਰੇ ਦੇਣ ਨਹੀਂ ਆਉਂਦਾ, ਨਾ ਅਗਲਾ ਮੰਡੀ 'ਤੇ ਆਵੇ। ਜੇ ਆਪਾਂ ਆਖਾਂਗੇ ਫਲਾਨੇ ਦੀ ਬਰੀਡ ਚਾਹੀਦੀ ਹੈ ਯਾਰ, ਫਲਾਨੇ ਬੰਦੇ ਕੋਲੇ ਬਰੀਡ ਹੈ, ਤੇ ਉਹ ਬੰਦਾ ਜੇ ਉਹਨੇ ਆਖਿਆ ਮੈਂ ਤਾਂ 40,000 ਜਾਂ 30,000 ਲਊਂ ਬੱਕਰੀ ਦਾ, ਬੱਕਰੀ 15,000 ਦੀ ਹੈ ਜਾਂ 20 ਦੀ ਹੈ, ਮੰਨ ਕੇ ਚੱਲ ਯਾਰ, ਮੰਨ ਕੇ ਚੱਲ ਜੇ ਹੁਣ ਉਹ ਜਿਹੜੇ ਬੰਦੇ ਦਾ ਨਾਂ ਚੱਲ ਗਿਆ, ਉਹਦੇ ਕੋਲ ਪਤਾ ਆਪਾਂ ਨੂੰ ਪਸ਼ੂ ਮਾੜਾ ਤਾਂ ਹੋਣਾ ਹੀ ਨਹੀਂ, ਚੰਗਾ ਹੋਊਗਾ। 40,000 ਦਾ ਪਸ਼ੂ ਮੰਨਦੇ ਆਪਾਂ ਉਹਦਾ ਹੈਗਾ, ਉਹ ਐਟੋਮੈਟਿਕ ਹੀ 50-55 ਹਜ਼ਾਰ ਦਾ ਜਾਊਗਾ। ਇਹ ਦੇਖਿਆ ਹੋਇਆ ਸਿਸਟਮ ਹੈ, ਪਰਤਿਆਇਆ ਹੋਇਆ ਮੇਰਾ ਬਾਈ। ਜਿਹੜੇ ਬੰਦੇ ਦਾ ਨਾਂ ਚੱਲ ਗਿਆ, ਉਹ ਬੰਦੇ ਨੇ ਨਾ ਆਪਾਂ ਨੂੰ ਆਪਦਾ ਰੇਟ ਲੈ ਕੇ ਬੱਚਾ ਦੇਣਾ। ਉਹ ਅਗਲੇ ਦੀ ਮਰਜ਼ੀ ਹੈ ਯਾਰ, ਕਿੰਨੇ ਹੀ ਰੇਟ ਲਵੇ। ਕਿਉਂ ਹੁਣ ਆਪਾਂ ਨਸਲ ਵੀ ਉਹਦੀ ਭਾਲਦੇ ਹਾਂ ਤੇ ਆਪਾਂ ਹੀ ਉਹਦੇ ਘਰੇ ਲੈਣ ਜਾਂਦੇ ਹਾਂ ਵੀ ਬੱਚਾ ਦੇ ਯਾਰ, ਸਾਨੂੰ ਬੱਚਾ ਚਾਹੀਦਾ ਤੇਰੇ ਬੋਕ ਦਾ ਜਾਂ ਬੱਕਰੇ ਕਿਵੇਂ ਲਾ ਲਾ। ਅਗਲਾ ਆਖੂ ਮੈਂ ਤਾਂ 20,000 ਲਊਂ ਬੱਚੇ ਦਾ, ਮਹੀਨੇ ਦਾ ਬੱਚਾ ਹੈ।
ਤੇ ਜੇ ਵੱਡੇ ਨੂੰ ਹੱਥ ਪਾਵਾਂਗੇ ਫਿਰ ਬਿੱਲ ਵੱਧਦਾ ਹੈ। ਮੰਨ ਲਾ ਫਿਰ ਬਿੱਲ ਵੱਧ ਜੂਗਾ, ਫਿਰ ਆਪਾਂ ਆਖਾਂਗੇ ਚਲ ਆਹ ਛੋਟੇ ਹੀ ਦੇ ਦੇ, ਉਹ ਲੈਣ ਤਾਂ ਫਿਰ ਆਪਾਂ ਹੀ ਜਾਂਦੇ ਆ ਨਾ। ਮੰਨ ਲਾ ਵੀ ਨਵਾਂ ਬੰਦਾ ਇਹ ਚੀਜ਼ਾਂ 'ਚ ਨਾ ਫਸੇ ਬਾਈ। ਅੱਛਾ, ਜੇ ਤੁਸੀਂ ਚੰਗੇ ਬਰੀਡਰ ਦਾ ਚੰਗੇ ਬੰਦੇ ਤੋਂ ਲੈ ਕੇ, ਨਾਮੀ ਬੰਦੇ ਤੋਂ ਲੈ ਕੇ ਪਾਲਣਾ, ਪਹਿਲਾਂ 2 4 2 ਸਾਲ, ਸਾਲ ਨਾ ਸਾਲ 2 ਸਾਲ ਕੁ ਕੰਮ ਆਪਦਾ ਕਰ ਲਏ, ਟਕਾਈ ਨਾਲ 6 ਮਹੀਨੇ ਕਰ ਲਏ ਯਾਰ, ਬਾਹਲਾ ਲੰਮਾ ਸਮਾਂ ਤੁਹਾਨੂੰ ਨਹੀਂ ਕਹਿੰਦਾ ਮੈਂ। 6 ਮਹੀਨੇ ਕੰਮ ਕਰਕੇ ਇਹਦੇ ਵਿੱਚ ਦੇਖ ਪਰਖ ਕੇ ਦਵਾਈ ਬੂਟੀ ਆ ਗਈ ਹੋਰ ਸਾਰਾ, ਉਦੋਂ ਤੁਸੀਂ ਰੁਪਈਏ ਲਾ ਲਓ ਉਹ 'ਤੇ। ਕੱਲ੍ਹ ਨੂੰ ਜੇ ਤੁਹਾਡਾ ਆ ਕੇ ਬਿਮਾਰ ਹੁੰਦਾ, ਤੁਸੀਂ ਇਲਾਜ ਤਾਂ ਕਰ ਲਓਗੇ ਨਾ, ਮਰੂ ਤਾਂ ਨਾ ਆ ਕੇ। ਫਿਰ ਤੁਹਾਡੇ ਪੈਸੇ ਬੇਅਰਥ ਜਾਣਗੇ ਜੇ ਬੱਚਾ ਮਰ ਗਿਆ ਜਾਂ ਕੁਛ ਵੀ ਯਾਰ, ਚੰਗਾ ਪਸ਼ੂ, ਉਦੋਂ ਦੁੱਖ ਵੀ ਆਉਂਦਾ, ਫਿਰ ਬੰਦਾ ਕੰਮ ਛੱਡਦਾ ਹੈ ਵੀ ਯਾਰ ਛੱਡ ਪਰਾਂ ਯਾਰ, ਮਨ ਅੱਕ ਜਾਂਦਾ ਬਾਈ, ਫਿਰ ਮਨ ਭੱਜਦਾ ਵੀ ਇੰਨੇ ਰੁਪਈਏ ਲਾਏ ਸੀ ਯਾਰ, ਬੱਚਾ ਮਰ ਗਿਆ ਜਾਂ ਕੋਈ ਵੀ ਘਾਟਾ ਨਫਾ ਨੁਕਸਾਨ ਹੋ ਗਿਆ ਅਣਜਾਣ ਪੁਣੇ ਦੇ ਵਿੱਚ, ਫਿਰ ਆਪਾਂ ਨੂੰ ਐਂ ਹੁੰਦਾ ਵੀ ਯਾਰ ਵੀ ਹੁਣ ਛੱਡ ਪਰਾਂ, ਉਦੋਂ ਫਾਰਮ ਫੇਲ ਹੁੰਦੇ ਆ ਬਾਈ। ਜਿਹੜੀਆਂ ਗੱਲਾਂ ਤੁਹਾਨੂੰ ਮੈਂ ਦੱਸੀਆਂ ਨੇ ਵੀ ਇੱਕ ਜੋੜ ਦਾ ਮਾਲ, ਟਕਾਈ ਨਾਲ ਕੰਮ ਕਰੋ, ਵਧੀਆ ਬਰੀਡਰ ਹੋਵੇ, ਸਾਰਾ ਕੁਝ ਵਧੀਆ ਮੰਨ ਲਾ ਯਾਰ ਸਿਸਟਮ ਹੋਵੇ, ਵੀ ਮੰਨ ਲਾ ਜੇ ਗਾਹਕ ਆਉਂਦਾ ਆਪਣੇ ਕੋਲ, ਗਾਹਕ ਯਾਰ ਭੱਜੇ ਨਾ ਖੜੇ, ਉਹਨੂੰ ਚੀਜ਼ ਮੰਨ ਲਾ ਸੁਥਰੀ ਲੱਗੇ ਵੀ ਹਾਂ ਸੋਹਣੀ ਲੱਗੇ, ਉਹ ਬੰਦੇ ਤੋਂ ਲੈ ਲਓ। ਮੰਨ ਆਪਣਾ ਵੀ ਚੰਗੀ ਚੀਜ਼ ਲਓ ਤੇ ਵੀ ਪਸੰਦ ਆਉਣੀ ਚਾਹੀਦੀ ਹੈ ਬੰਦੇ ਦੇ ਯਾਰ, ਐ ਨਾ ਹੋਵੇ ਵੀ ਯਾਰ ਪਸੰਦ ਹੀ ਨਾ ਆਵੇ ਬੰਦੇ ਦੀ ਚੀਜ਼। ਜੇ ਬੰਦਾ ਆਉਂਦਾ ਆਪਣੇ ਘਰੇ ਗਾਹਕ, ਜੋ ਗਾਹਕ ਹੀ ਨਾ ਖੜਿਆ ਫਿਰ ਬਾਈ ਯਾਰ ਮੀਂਗਾ ਹੋ ਜਾਂਦਾ, ਕੀ ਫਾਇਦਾ ਯਾਰ। ਮੈਂ ਬਥੇਰੇ ਪਾਪੜ ਵੇਲੇ ਆ ਬਾਈ, ਮੇਰੇ ਕੋਲ ਕੋਈ ਹਜੇ ਤੱਕ ਗਾਹਕ ਨਹੀਂ ਖੜਦਾ ਯਾਰ, ਮੈਂ ਤੁਹਾਨੂੰ ਐਵੇਂ ਫੜਾ ਮਾਰੀ ਜਾਵਾਂ। ਹੈਂ, ਮੈਂ ਮੰਡੀ ਜਾਂਦਾ ਵੇਚਣ ਭਰਾਵਾ, ਐਵੇਂ ਝੂਠ ਮਾਰਾਂ, ਪਸ਼ੂ ਕੋਈ ਵੀ ਹੈ। ਮੈਂ ਦੋ ਤਿੰਨ ਵਾਰੀ ਮੰਡੀ ਗਿਆ ਵੇਚਣ ਭਰਾਵਾ, ਘਰੇ ਵੀ ਵੇਚੇ, ਇਹੋ ਜਿਹੀ ਗੱਲ ਨਹੀਂ, ਐ ਨਹੀਂ ਵੀ ਇਹਨੇ ਆਪਣੇ ਕੋਈ ਇੰਨੀ ਮਾੜੇ ਆ। ਹੁਣ ਵੈਸੇ ਗੱਲ ਕਰਦਾ ਮੈਂ ਕਮਾਈ ਦੀ ਵੀ ਆ ਬਈ, ਨਵਾਂ ਬੰਦਾ ਰੱਖਣ ਸਾਰ ਨਹੀਂ ਰੁਪਈਏ ਕਮਾਉਣ ਲੱਗਦਾ, ਘੱਟੋ ਘੱਟ 4-5 ਸਾਲ ਚਾਹੀਦੇ ਆ, ਫੇਰ ਪੰਗਾ ਲਿਓ ਭਰਾਵੋ। ਮੈਂ ਤਾਂ ਇਹ ਗੱਲ ਕਹਿਣਾ ਕਿ ਸਾਲ 2 ਸਾਲਾਂ 'ਚ ਤਾਂ ਪਤਾ ਹੀ ਲੱਗਦਾ ਫਲਾਨਾ ਬੰਦਾ ਬੱਕਰੀਆਂ ਰੱਖਦਾ ਯਾਰ, ਹੈਂ। ਤੇ ਸਾਲ 2 ਸਾਲ 'ਚ ਪਤਾ ਲੱਗਦਾ, ਹੌਲੀ ਹੌਲੀ ਨਾਂ ਬਣਦਾ, ਹੌਲੀ ਹੌਲੀ ਬਰੀਡ ਬਣਦੀ ਹੈ, ਫੇਰ ਜਾ ਕੇ ਬੰਦਾ ਰੁਪਈਏ ਕਮਾਉਣ ਲੱਗਦਾ। ਐਂ ਤਾਂ ਬੱਚੇ ਦੇਈ ਜਾਂਦੀਆਂ ਬਾਈ, ਇਹ 6 ਮਹੀਨੇ ਤੋਂ ਸੂ ਪੈਂਦੀ ਹੈ, 5 ਮਹੀਨੇ 5 ਦਿਨਾਂ ਤੋਂ ਸੂ ਪੈਂਦੀ ਹੈ ਤੇ ਬੱਚੇ ਦਿੰਦੀ, ਉਹ ਵੇਚੀ ਜਾਂਦੇ ਆਪਾਂ ਐਂ ਤਾਂ 5000 6000 ਦਾ। ਮੈਂ 5-5 ਹਜ਼ਾਰ ਦੇ ਬੰਦੇ ਬੱਚੇ ਚੰਗਾਉਂਦੇ ਵੇਖਿਆ, ਬਸ ਬੱਕਰਾ ਟਪਾ ਦੇ, 5000 ਦਾ ਬੱਚਾ ਟਪਾ ਦੇ ਬਾਈ। 5-5 ਹਜ਼ਾਰ ਦੇ ਬੱਚੇ ਵੇਚ ਕੇ ਤੁਸੀਂ ਖਰਚਾ ਜੋੜ ਕੇ ਵੇਖੋ ਨਾ, ਪੂਰਾ ਆਉਂਦਾ ਕਿ ਆਉਂਦਾ ਨਹੀਂ। ਜਿੰਨੀ ਭਕਾਈ ਹੈ, ਜਿੰਨੀ ਮਿਹਨਤ ਹੈ ਇਹ ਕੰਮ ਤੇ, ਜਿੰਨਾ ਖਰਚਾ, ਖਰਚਾ ਬਹੁਤ ਆ ਬਾਈ। ਨੀਰਾ ਘਰੇ ਪਾਉਣ ਲੱਗ ਜਾ, ਪੂਰੇ ਨਹੀਂ ਆਉਂਦਾ। 10 ਬੱਕਰੀਆਂ ਨਾ ਮੰਨ ਲਾ ਵੀ 6 ਮਹੀਨੇ 20,000 ਦਾ ਨੀਰਾ ਖਾ ਜਾਂਦੀਆਂ ਘਰੇ ਤਾਂ। ਇਹ ਚੀਜ਼ਾਂ ਨੇ ਬਾਈ। ਤੇ ਚਲੋ ਬਾਈ, ਧੰਨਵਾਦ ਸਾਰਿਆਂ ਦਾ। ਅੱਗੇ ਤੁਹਾਨੂੰ ਕੋਈ ਹੋਰ ਗੱਲ ਨਵੀਂ ਵੀਡੀਓ 'ਚ ਦੱਸਾਂਗੇ। ਬਹੁਤ ਬਹੁਤ ਧੰਨਵਾਦ ਵੀਰੇ।